ਇਹਨੂੰ ਕਹਿੰਦੇ ਸਰਫਰ ਪੈਰਾਡਾਈਜ਼। ਆਹ ਲਓ ਜੀ, 77ਵੀਂ ਫਲੋਰ ਦੇ ਉੱਤੇ ਕਾਫੀ। ਇਹ ਹੈ ਉੱਪਰੋਂ ਵਿਊ। ਦੂਜੇ ਪਾਸੇ ਆ ਗਏ ਹੁਣ ਆਪਾਂ ਗੋਲਡ ਕੋਸਟ। ਆ ਜਿਹੜੀ ਬਿਲਡਿੰਗ ਆ ਜਿੱਥੇ ਉਹ ਸਿੰਘ is king film ਬਣੀ ਆ, ਇਹਦੇ ਉੱਪਰ ਚੱਲਦੇ ਆਪਾਂ। ਜਦੋਂ ਸ਼ੁਰੂ ਜੇ ਡਿੱਗਦਾ ਨਾ, ਜੇ ਕਿਸੇ ਨੇ ਵੇਖੀ ਹੋਈ ਤਾਂ। ਇਹ ਆ ਗਏ ਆਪਾਂ ਟਵੀਡ ਹੈਡਸ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਇਹ ਆਪਾਂ ਵਿਖਾਵਾਂਗੇ ਤੁਹਾਨੂੰ ਗੋਲਡ ਕੋਸਟ, ਜਿਹੜਾ ਸਾਰਿਆਂ ਨਾਲੋਂ ਫਾਸਟੈਸਟ ਗਰੋਇੰਗ ਟਾਊਨ ਰੀਜਨ ਆ ਜਿਹੜਾ ਆਸਟਰੇਲੀਆ ਦਾ, ਉਹ ਵਿਖਾਵਾਂਗੇ। ਤੇ ਨਾਲ ਜਿੱਥੇ ਉਹ ਫਿਲਮ ਬਣੀ ਆ ਸਿੰਘ is king ਕਰਕੇ, ਜਿਹੜੀ ਅਕਸ਼ੇ ਕੁਮਾਰ ਦੀ ਸੀਗੀ, ਉਹ ਕਿਹੜੇ ਟਾਵਰ 'ਚ ਸ਼ੂਟ ਹੋਈ, ਉੱਥੇ ਚੱਲਾਂਗੇ, ਸਕਾਈ ਵਾਕ ਕਰਾਂਗੇ। ਤੇ ਵੀਡੀਓ ਬਹੁਤ ਸੋਹਣੀ ਹੋਣ ਵਾਲੀ ਆ। ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣਦੀ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਨਵੇਂ ਆਏ ਤਾਂ। ਅੱਗੇ ਤੁਹਾਨੂੰ ਵਿਖਾਉਂਦੇ ਆ, ਬਹੁਤ ਸੋਹਣੀ ਵੀਡੀਓ ਹੋਣ ਵਾਲੀ, ਪੂਰੀ ਜ਼ਰੂਰ ਵੇਖਿਓ। ਇਹ ਆ ਗਏ ਹੋਪ ਆਈਲੈਂਡ ਸੈਂਕਚੁਰੀ ਕੋ, ਮਿਲੀਅਨ ਡਾਲਰਾਂ ਦੀਆਂ ਕਿਸ਼ਤੀਆਂ, ਬੋਟਸ। ਕਿਆ ਸ਼ਾਨਦਾਰ ਹੈ ਵੀ, ਬਹੁਤ ਸੋਹਣਾ ਏਰੀਆ ਆਹ ਸਾਰਾ ਹੀ ਨਾ। ਅਗਲੇ ਪਾਸੇ ਦਾ ਫੋਰ ਸੇਲ ਲੱਗੀਆਂ ਹੀ ਹੈ ਸਾਰੀਆਂ, ਫੋਰ ਸੇਲ, ਫੋਰ ਸੇਲ। ਕੋਈ ਲੈਣੀ ਆ ਤਾਂ ਗੱਲ ਕਰੋ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਉੱਤੇ ਨੰਬਰ ਲਿਖਿਆ ਇਹਨਾਂ ਨੇ। ਐਦਾਂ ਕੋਈ ਨਹੀਂ ਜਾ ਸਕਦਾ, ਉਹ ਐਕਸੈਸ ਕਾਰਡ ਬਣੇ ਆ, ਉਹ ਫੇਰ ਹੀ ਖੁੱਲ੍ਹਦੇ ਆ ਡੋਰ ਜੇ ਇੱਧਰ। ਉਹ ਫਿਰ ਪੂਰਾ ਐਕਸੈਸ ਕਾਰਡ ਲਾ ਕੇ ਫਿਰ ਅੱਗੇ ਦੀ ਅੱਗੇ ਆਪਣੇ ਜਿਹਦੀ ਜਿਹਦੀ ਬੋਟ ਪਾਰਕਿੰਗ ਆ, ਉਹ ਆਉਂਦਾ ਵਾ। ਸਾਰਾ ਹੀ ਏਰੀਆ ਬੜਾ ਸੋਹਣਾ ਨਾ ਵਾਲਾ, ਸਾਰੇ ਘਰ ਇੱਕੋ ਜਿਹੇ। Hope island, hop. ਆ ਗਏ ਆਪਾਂ ਗੋਲਡ ਕੋਸਟ ਟਾਊਨ ਸੈਂਟਰ, ਜਿੱਦਾਂ ਟਾਊਨ 'ਚ, ਸਿਟੀ 'ਚ ਮੇਨ। ਆਹ ਜਿਹੜੀ ਬਿਲਡਿੰਗ ਆ ਜਿੱਥੇ ਉਹ ਸਿੰਘ is king film ਬਣੀ ਆ, ਇਹਦੇ ਉੱਪਰ ਚੱਲਦੇ ਆਪਾਂ। ਜਦੋਂ ਸ਼ੁਰੂ ਜੇ ਡਿੱਗਦਾ ਨਾ, ਜੇ ਕਿਸੇ ਨੇ ਵੇਖੀ ਹੋਈ ਤਾਂ, ਉਹ ਉੱਪਰ ਆ, ਇੱਥੋਂ ਡਿੱਗਦਾ ਵਾ ਉਹ ਜਦੋਂ ਸ਼ੁਰੂ ਜੇ 'ਚ। ਆਹ ਬਿਲਡਿੰਗ ਇੱਥੇ ਬਣੀ ਆ ਇਹ, ਇੱਥੇ ਸਾਰੀ ਉਹ ਮੂਵੀ ਸ਼ੂਟ ਹੋਈ ਆ ਜਿਹੜੀ ਸਿੰਘ is king ਆ। ਇਹ ਹੈ ਗੋਲਡ ਕੋਸਟ। ਬਹੁਤ ਸੋਹਣਾ ਏਰੀਆ ਵਾਕਈ, ਕੋਈ ਸ਼ੱਕ ਨਹੀਂ ਵੀ ਜਿੰਨਾ ਮਸ਼ਹੂਰ ਆ ਉਸ ਹਿਸਾਬ ਨਾਲ ਬਹੁਤ ਵਧੀਆ ਇਹ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਬਿਲਡਿੰਗ ਦੇ ਤੇ ਉੱਪਰੋਂ ਫਿਰ ਤੁਹਾਨੂੰ ਵੇਖਦੇ ਆ ਜੀ। ਇਹ ਸਾਰਾ ਗੋਲਡ ਕੋਸਟ ਪੂਰਾ ਟਾਊਨ ਦਿਖਦਾ ਇੱਥੋਂ। ਇਹ ਆਹ ਬਿਲਡਿੰਗ 'ਚ ਉਹ ਵੀ ਮੂਵੀ ਸ਼ੂਟ ਹੋਈ ਹੈ ਜਿਹੜੀ ਸਿੰਘ is king, ਇਹ 'ਚ ਆਪਾਂ ਖੜ੍ਹੇ ਹਾਂ, ਉਹ ਸਾਰਾ ਥੱਲੇ ਬੀਚ। ਕਿਆ ਸ਼ਾਨਦਾਰ ਵਿਊ, ਬਹੁਤ ਸੋਹਣਾ। ਇਹ ਹੈ ਉੱਪਰੋਂ ਵਿਊ। ਦੂਜੇ ਪਾਸੇ ਆ ਗਏ ਹੁਣ ਆਪਾਂ ਗੋਲਡ ਕੋਸਟ। ਉਹ ਇੱਧਰ ਆ ਸਾਰੀ ਕੋਸਟਲ ਏਰੀਆ ਹੈ ਗੋਲਡ ਕੋਸਟ ਨਾ। ਆਹ ਇੱਧਰ ਲੇਕ ਆ, ਉਧਰ ਰੇਸ ਕੋਰਸ ਏਰੀਆ, ਸਾਰਾ ਹੀ ਬੜਾ ਸੋਹਣਾ ਵੀ ਗੱਲਬਾਤ ਹੈ। ਮਸ਼ਹੂਰ ਐਵੇਂ ਨਹੀਂ ਹੈਗਾ ਗੋਲਡ ਕੋਸਟ। ਆਹ ਬਿਲਡਿੰਗ ਜੀ 'ਚ ਛਾਲ ਮਰਾਉਂਦੇ ਹੁੰਦੇ ਜਿਹੜੀ ਤੁਸੀਂ ਵੇਖੋਗੇ ਨਾ ਜਿਹੜੇ ਉੱਪਰ ਆ, ਤੇ ਉਹ ਸਾਰਾ ਕੋਸਟਲ ਏਰੀਆ ਨਾਲ ਨਾਲ ਜੇ ਤੁਸੀਂ ਵੇਖਦੇ ਹੋ।
ਤੇ ਆਹ ਅੰਦਰ ਰੈਸਟੋਰੈਂਟ ਬਣੇ ਆ। ਉਹ ਥੱਲੇ ਟਰੈਮ ਵੀ ਚੱਲਦੀ ਆ ਉੱਧਰਲੇ ਪਾਸੇ, ਟਰੈਮ ਓਨਲੀ। ਜੈਟ ਸਕੀ ਦੀ ਨੇਰੀ ਬੰਨੀ ਪੂਰੀ ਹੈ, ਕਿਆ ਬਾਤ ਹੈ ਵੀ। ਉਹ ਵੇ ਪਿੱਛੇ ਵੀ ਸਟੰਟ ਕਰਾਉਂਦੇ ਹੁੰਦੇ ਪੂਰੇ ਜੈਟ ਸਕੀ ਦੇ, ਜੈਟ ਸਕੀ। ਕਿਆ ਸ਼ਾਨਦਾਰ ਵਿਊ ਹੈ ਵੀ, ਗੱਲਬਾਤ ਹੈ ਪੂਰੀ, ਬਹੁਤ ਸੋਹਣੀ ਸਿਟੀ ਆ। ਆਹ ਉੱਪਰ ਉਹ ਜਿਹੜਾ ਤਾਂਹ ਨੂੰ ਟਾਵਰ ਜਿਹਾ ਦਿਖਦਾ ਬਾਹਰ ਨਿਕਲਿਆ, ਉਹ ਉੱਪਰ ਆ ਹੋਵੇ ਆਹ ਬਿਲਡਿੰਗ ਦੇ। ਤੇ ਉੱਪਰ ਸਾਰਾ ਰੈਸਟੋਰੈਂਟ, ਕੈਫੇ ਸਾਰਾ ਬਣਿਆ ਵਾ। ਇੱਧਰ ਲਿਫਟ ਆ, ਇਹ ਲਿਫਟ ਆ 77ਵੀਂ ਫਲੋਰ 'ਤੇ, ਕਹਿੰਦੇ 38 ਸਕਿੰਟ ਦੇ ਵਿੱਚ ਆ ਜਾਂਦੀ, ਵਿੱਚ ਲਿਖਿਆ ਵੀ ਸੀਗਾ, ਉਹ ਵਾਲੀ ਆ। ਤੇ ਇੰਨੀ ਛੇਤੀ 38 ਤੋਂ ਵੀ ਘੱਟ ਹੀ ਲੱਗੇ ਵੈਸੇ ਤਾਂ। ਬੰਦੇ ਵੱਲੋਂ ਬਣਾਈ ਚੀਜ਼ ਹੈ ਤਾਂ ਵਾਕਈ ਵੀ ਬੜੀ ਸੋਹਣੀ, ਕੋਈ ਸ਼ੱਕ ਨਹੀਂ। ਪਰ ਜਿਹੜਾ ਕੁਦਰਤੀ ਕੋਸਟਲ ਏਰੀਆ ਦਿਖਦਾ, ਉਹ ਬੜਾ ਸੋਹਣਾ ਵਾ। ਗੋਲਡ ਕੋਸਟ ਕਿਆ ਸ਼ਾਨਦਾਰ ਹੈ। ਆਹ ਉੱਪਰ ਪੌੜੀਆਂ ਜਾਂਦੀਆਂ ਇੱਧਰ ਦੀ, ਪਰ ਆਪਾਂ ਜਾ ਨਹੀਂ ਸਕਦੇ, ਇਹਨਾਂ ਨੇ ਬੰਦ ਕੀਤੀਆਂ ਵਾ, ਇਹ ਮੇਨਟੇਨੈਂਸ ਨੂੰ ਹੁੰਦੀਆਂ ਹੋਣੀਆਂ। ਤੇ ਇੱਧਰਲੇ ਪਾਸੇ ਆ ਸਿਟੀ ਦਾ ਵਿਊ, ਚਾਰੇ ਪਾਸੇ ਘੁੰਮ ਸਕਦੇ ਤੁਸੀਂ, ਜਿੰਨਾ ਮਰਜ਼ੀ ਵੇਖੀ ਜਾਓ, ਐਂ ਲੱਗੀ ਜਾਂਦਾ ਕਿਆ ਬਾਤ ਹੈ, ਕੁਦਰਤ ਤੋਂ ਪਾਰ ਨਹੀਂ ਬਣਿਆ ਹੈ। ਆਹ ਆਪਾਂ ਨੂੰ ਦਿੱਤੀਆਂ ਵੇਖਣ ਨੂੰ ਇਹਨਾਂ ਨੇ, ਬਾਈ ਉਹਨਾਂ ਨੇ, ਤੇ ਉਹਨਾਂ ਨੇ ਆਪ ਹੀ ਫੜਾਤਾ ਆਪਾਂ ਨੂੰ ਉਹ ਨਾ ਬਾਈਨੋਕਿਊਲਰ ਜਿਹਾ, ਉਹਦੇ ਨਾਲ ਵੇਖਿਆ। ਉਹ ਸ਼ਿਪ ਸ਼ੁੱਪ ਜੇ ਜਮਾਂ ਨੇੜੇ ਦਿਖਦੇ ਸਾਰੇ ਉਹ ਵਾਲੇ, ਬੜਾ ਸੋਹਣਾ ਵਿਊ ਆ। ਤੇ ਉਹ ਦੱਸਦੇ ਕਹਿੰਦੇ ਵੀ ਇੱਥੇ ਵੇਲ ਨੇ ਪਿਛਲੇ ਸਾਲ ਇੱਥੇ ਜਨਮ ਦਿੱਤਾ, ਛੋਟੀ ਵੇਲ ਦੇ ਬੱਚਾ ਸੀਗਾ, ਤੇ ਉੱਪਰ ਉਹ ਚੱਕ ਕੇ ਫਲੋਟ ਕਰਦੀ ਸੀ, ਉਦੋਂ ਤਾਂ ਤੈਰ ਨਹੀਂ ਹੁੰਦਾ ਸੀਗਾ। ਇਹਨਾਂ ਸਾਰਾ ਵੇਖਿਆ ਵੀ, ਇਹ ਵੀਡੀਓ ਵੂਡੀਓ ਬਣਾਈ ਆ। ਆਹ ਤਾਂ ਇੱਥੇ ਕੋਸਟਲ ਏਰੀਆ ਦੇ ਆਹ ਹੈਲੀਕਾਪਟਰ ਉੱਡਿਆ ਫਿਰਦਾ, ਰੈਸਕਿਊ ਵਾਲਾ ਲੱਗਦਾ ਇਹ, ਦੋ ਤਿੰਨ ਗੇੜੇ ਮਾਰ ਗਿਆ, ਉਹ ਹੋਵੇ ਜਾਂਦਾ ਹੋਵੇ। ਆਹ ਲਓ ਜੀ, 77ਵੀਂ ਫਲੋਰ ਦੇ ਉੱਤੇ ਕੌਫੀ, ਕੌਫੀ 'ਚ ਕੌਫੀ ਵੱਜੀ ਜਾਂਦੀ ਹੈ। ਤੇ ਇੱਧਰ ਵਿਊ ਕਿਆ ਸ਼ਾਨਦਾਰ, ਪਰਮਾਤਮਾ ਦੇ ਰੰਗ। ਆਹ ਲਿਖਿਆ ਨਾ 1331 ਸਟੈਪ 77 ਲੈਵਲ ਤੱਕ 42 ਸਕਿੰਟਾਂ ਦੇ ਵਿੱਚ, ਪਰ ਅੰਦਰ ਜਿਹੜਾ ਲਿਖਿਆ 38 ਸਕਿੰਟ ਸੀ ਇਹਨਾਂ ਨੇ। 200 ਕਿਲੋਮੀਟਰ ਵੇ, 2.5 million man hours went construction, 25 lakh ਘੰਟਾ ਬੰਦਿਆਂ ਦਾ ਕੰਮ ਤੇ ਲੱਗਾ ਇਹ ਬਿਲਡਿੰਗ ਬਣਾਉਣ ਨੂੰ।
270 ਮੀਟਰ ਉਚਾਈ ਹੈ ਇਹਦੀ। ਤੇ ਆਹ ਤੁਸੀਂ ਜੇ ਸਕਾਈ ਐਡਵੈਂਚਰ ਕਰਨ ਦੇ ਸ਼ੌਕੀਨ ਆ ਤੇ ਉਹ ਬਣਾਇਆ ਇਹਨਾਂ ਨੇ ਆ ਸਾਰਾ। ਇਹ ਉੱਥੇ ਬਾਹਰ ਇਹਦੇ ਪੌੜੀਆਂ ਵਿੱਚ ਦੀ ਜਾਂਦਾ ਉੱਪਰ, ਪੂਰੀ ਸੇਫਟੀ ਨਾਲ ਕਰਾਉਂਦੇ ਆ ਇਹ, ਪਵਾ ਕੇ ਆਪਣੇ ਬੈਲਟਾਂ ਬੁਲਟਾਂ ਹੀ ਆ। ਆਹ ਗੋਲਡ ਕੋਸਟ ਦੀ ਹਿਸਟਰੀ ਲਿਖੀ ਆ 1950 ਦੇ ਵਿੱਚ, 1970 ਦੀ, ਤੇ ਸਰਫਰ ਪੈਰਾਡਾਈਜ਼ ਜਿਹੜੀ ਬਣੀ 1959 ਦੇ ਵਿੱਚ, 2005। ਤੇ ਜਿਹੜੀ ਹੁਣ ਦੀ ਇਹਦੀ ਪਾਪੂਲੇਸ਼ਨ, ਜਨਸੰਖਿਆ 6 ਲੱਖ ਦੀ ਆ, 6 ਲੱਖ। Fastest growing region in Australia, Australia the fastest ਆ। 1970, ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਆ। ਤੇ ਇੱਧਰ ਲਿਖਿਆ ਜਿਹੜਾ ਸਾਰਿਆਂ ਨਾਲੋਂ ਪਾਸਟ ਹੋ ਲੋਕਲ ਇੰਡੀਜੀਨੀਅਸ ਪੀਪਲ, ਵੀ ਇੱਥੋਂ ਦੇ ਜੱਦੀ ਪੁਸ਼ਤੀ ਲੋਕ ਇੱਥੇ ਪਹਿਲਾਂ ਰਹਿੰਦੇ ਹੁੰਦੇ ਸੀ ਪਹਿਲੀਆਂ 'ਚ। ਤੇ 1788 ਦੇ ਵਿੱਚ ਪਹਿਲਾ ਯੂਰਪੀਅਨ ਇੱਥੇ ਆਇਆ, ਟਿੰਬਰ ਗੈਟਰਸ, ਫਿਰ ਟਿੰਬਰ ਲੈ ਜਿਹੜੇ ਭਾਲਦੇ ਸੀ ਉਹਨਾਂ ਦੇ। ਫਿਰ 1899 ਦੇ ਵਿੱਚ ਟ੍ਰੇਨ ਐਕਸਟੈਂਡ ਕੀਤੀ ਬ੍ਰਿਸਬੇਨ ਤੋਂ, 1920। ਆਹ ਇੱਧਰ ਜੇ ਸਕਾਈ ਵਾਕ ਕਰਨੀ ਹੈ ਇੱਧਰ, ਇੱਥੋਂ ਦੀ ਉੱਪਰ ਲੈ ਜਾਂਦੇ ਜਾ ਕੇ। ਤੇ ਆਹ ਸਿਟੀ ਦਾ ਇੱਕ ਹੋਰ ਵਿਊ, ਸਾਰੀ ਸਿਟੀ ਦਿਖਦੀ ਇੱਥੋਂ। ਲਓ ਵੀ 1.5-2 ਘੰਟੇ ਦੇ ਬਹਿ ਕੇ ਕੌਫੀ ਖਾ ਪੀ ਕੇ ਤੇ ਚੱਲਦੇ ਹਾਂ ਹੁਣ ਥੱਲੇ ਵਾਲੇ ਪਾਸੇ ਨੂੰ। ਆਹ ਇੱਥੋਂ ਦਾ ਵਿਊ ਹੈ, ਅੱਗੇ ਵੇਖਦੇ ਕੀ ਵੇਖਣਾ। ਆ ਲਿਆ 77 ਫਲੋਰਸ ਇਨ 38 ਸੈਕਿੰਡਸ, ਪਰ 38 ਤੋਂ ਵੀ ਘੱਟ ਹੀ ਲਾਉਂਦੇ ਆ, ਛੇਤੀ ਪਹੁੰਚਾ ਦਿੰਦੇ। ਆਹ ਪੂਰੀ ਸਕਰੀਨ, ਕਿਆ ਬਾਤ ਹੈ। ਇਹ ਲਿਫਟ ਦੇ ਅੰਦਰ ਮਨੋਰੰਜਨ ਦਾ ਸਾਧਨ ਵੀ ਆ, ਫਿਰ ਟਾਈਮ ਜੇ ਜ਼ਿਆਦਾ ਲੱਗ ਜੇ ਤਾਂ ਹੈਂ। ਤੇ ਚੱਕ ਪਹੁੰਚ ਵੀ ਗਏ ਥੱਲੇ। ਇਹਨੂੰ ਕਹਿੰਦੇ ਸਰਫਰ ਪੈਰਾਡਾਈਸ। ਇਹ ਖੁਰ ਗਈ ਸੀ ਰੇਤਾ ਸਾਰੀ ਆ, ਪਿੱਛੇ ਜੇ ਨਾ ਇੱਥੇ ਹੜ੍ਹ ਆਏ ਸੀਗੇ, ਸਾਰੀ ਹੁਣ ਇਹਨਾਂ ਨੇ ਦੁਬਾਰਾ ਇਕੱਠੀ ਕਰੀ ਜਾਂਦੇ ਆ। ਸਰਫਰ ਪੈਰਾਡਾਈਸ ਆ ਐਨਜ਼ੈਕ ਲੈਸਟ ਵੀ ਫੋਰਗੇਟ। ਇਹਨਾਂ ਜਿਹੜੇ ਸ਼ਹੀਦ ਹੋਏ ਉਹਨਾਂ ਦੀ ਯਾਦਗਾਰ ਬਣਾਈ ਵੀ ਆ। ਬੜੀ ਬਿਜੀ ਆ ਵੀ, ਕਿਆ ਬਾਤ ਆ। ਆਹ ਬਿਲਡਿੰਗ 'ਚ ਆਪਾਂ ਜਾ ਕੇ ਆਏ ਆ, ਉਹ ਉਥੇ ਉੱਪਰ, ਉਹ ਜਿਹੜੀ ਪਿੱਛੇ ਟਾਵਰ ਜਿਹਾ ਜਿਹਦੇ ਬਾਹਰ ਨਿਕਲਿਆ ਹੋਇਆ, ਸਕਾਈ ਵਾਕ ਕਰਾਉਣ ਦੇ ਉੱਪਰ। ਤੇ ਇਹ ਬਿਲਡਿੰਗ 'ਚ ਆਪਾਂ ਜਾ ਕੇ ਆਏ ਆ, ਉੱਥੋਂ ਥੱਲੇ ਦਾ ਵਿਊ ਸੀਗਾ ਆਹ ਜਿਹੜੀ ਆਹ ਸਰਫਰ ਪੈਰਾਡਾਈਸ ਬੀਚ। ਉਹ ਉਧਰ ਸ਼ਿਪ ਜਿਹਾ ਚੱਲੀ ਜਾਂਦਾ ਇੱਥੇ ਕਿ ਜੇ ਤੇ ਤੁਹਾਨੂੰ ਦਿਖਦਾ ਹੋਵੇ, ਉਹ ਰੇਤਾ ਕੱਢੀ ਜਾਂਦਾ ਬਾਹਰ। ਧੁੱਪ ਲੱਗੀ ਆ, ਲੋਕੀ ਕਰਦੇ ਇੰਜੋਏ ਪੂਰਾ। ਬੀਚ ਵਾਕਈ ਬਹੁਤ ਸੋਹਣੀ, ਕੋਈ ਸ਼ੱਕ ਨਹੀਂ। ਸਰਫਰ ਪੈਰਾਡਾਈਸ ਆ। ਇਹਨਾਂ ਰੂਲ ਲਾਏ ਆ ਫਲੈਗ ਦੇ ਵਿੱਚ ਵਿੱਚ ਹੀ ਜੇ ਸਵਿਮ ਕਰਨਾ ਤੁਸੀਂ, ਆ ਜਿਹੜੇ ਬਣੇ ਆ ਨਾ, ਇਹਨਾਂ ਦੋਵਾਂ ਦੇ ਵਿਚਾਲੇ ਵਿਚਾਲੇ ਕਰਨਾ, ਵੀ ਉਹਨਾਂ ਦੀ ਨਿਗਾਹ 'ਚ ਰਹੋਗੇ ਜਿਹੜੇ ਰੈਸਕਿਊ ਵਾਲੇ ਆ, ਕੋਸਟ ਗਾਰਡ ਆ। ਤੇ ਆਹ ਡਰੋਨ ਦੇ ਵੀ ਰੂਲ ਇੱਥੇ ਅਪਲਾਈ ਹੁੰਦੇ ਆ। ਤੇ ਹੈਲੀਕਾਪਟਰ ਉੱਪਰ ਉੱਡਿਆ ਹੀ ਰਹਿੰਦਾ, ਫੇਰ ਆ ਗਿਆ ਉੱਪਰੋਂ ਵੀ ਆਪਾਂ ਵੇਖਿਆ ਸੀ। ਪਰ ਬਹੁਤ ਸੋਹਣਾ ਮੌਸਮ ਤੇ ਬੀਚ ਵਾਕਈ ਪੈਰਾਡਾਈਸ ਵਾਲਾ ਸਿਸਟਮ ਆ। ਸਰਫਰ ਪੈਰਾਡਾਈਸ, ਕੋਈ ਸ਼ੱਕ ਨਹੀਂ ਬਈ, ਹੈ ਪੈਰਾਡਾਈਸ ਹੀ ਆ। ਉਹ ਆ ਗਿਆ ਹੈਲੀਕਾਪਟਰ ਫੇਰ, ਉਹ ਉੱਪਰਲੇ ਪਾਸੇ।
ਤੇ ਆਹ ਉਹੀ ਬਿਲਡਿੰਗ ਜਿਹੜੀ ਆਪਾਂ ਵੇਖ ਕੇ ਆਏ ਆ। ਸਾਰਾ ਇੱਥੋਂ ਦਾ ਆ ਸਾਰੇ ਅਪਾਰਟਮੈਂਟ ਜਾਂ ਜੋ ਵੀ ਇੱਥੇ ਰੈਂਟ 'ਤੇ ਆ, ਸਾਰਾ ਕੁਛ ਮਹਿੰਗਾ ਬਹੁਤ ਹੋਊ ਇੱਥੇ ਜਲਸਾ, ਕਿਉਂਕਿ ਏਰੀਆ ਸਾਰਾ ਹੀ ਬਹੁਤ ਮਹਿੰਗਾ ਵਾ। ਫਾਸਟੈਸਟ ਗਰੋਇੰਗ ਰੀਜਨ ਆ ਇਹ ਗੋਲਡ ਕੋਸਟ ਜਿਹੜਾ ਨਿਊਜ਼ੀਲੈਂਡ ਆਸਟਰੇਲੀਆ ਦਾ ਸੱਚ। ਲੋਕੀ ਵਾਕ ਵੀ ਬਹੁਤ ਕਰਦੇ। ਇਹ ਜਿਹੜੀ ਗੋਲਡ ਕੋਸਟ ਹੈ, ਇਹਦਾ ਪੁਰਾਣਾ ਨਾਂ ਸੀਗਾ ਸਾਊਥ ਕੋਸਟ, ਤੇ 1950 ਦੇ ਵਿੱਚ ਜਦੋਂ ਇਹ ਗਰੋ ਬਾਹਲਾ ਕਰਨ ਲੱਗ ਗਿਆ ਟਾਊਨ ਤੇ ਰੇਲਵੇ ਲਾਈਨ, ਰੋਡ ਰਾਡ ਬਣੇ, ਤੇ ਫਿਰ ਉਹ ਗਰੋ ਕਰਦੇ ਕਰਕੇ ਵੀ ਇਹਦਾ ਪ੍ਰਾਈਜ਼ ਗੋਲਡ ਜਿੱਦਾਂ ਸੋਨੇ ਦਾ ਵਾਧਾ ਉੱਦਾਂ ਵਾਧਾ ਕਰਕੇ ਤੇ ਇਹਨੂੰ ਵੀ ਕਹਿਣ ਲੱਗ ਗਏ ਫਿਰ ਗੋਲਡ ਕੋਸਟ। ਇਹਦਾ ਨਾਂ ਗੋਲਡ ਕੋਸਟ ਤਾਂ ਪੈ ਗਿਆ 1958 ਦੇ ਵਿੱਚ। ਤੇ ਜਿਹੜੇ ਜਿਹੜੇ ਹਿਸਾਬ ਨਾਲ ਫਿਰ ਇੱਥੇ ਯੂਰਪੀਅਨ ਆਏ ਆ, ਉਸ ਨੂੰ ਵਿਖਾਇਆ, ਉੱਪਰ ਬਿਲਡਿੰਗ ਦੇ ਉੱਪਰ ਲਿਖਿਆ ਹੀ ਆ ਸਾਰਾ ਇਤਿਹਾਸ ਇਹਦਾ, ਤਾਂ ਇਹਨੂੰ ਕਹਿੰਦੇ ਗੋਲਡ ਕੋਸਟ। ਹੋਰ ਇਹਦਾ ਸੋਨੇ ਨਾਲ ਕੋਈ ਸੰਬੰਧ ਨਹੀਂ ਗਾ ਵੀ ਜਿਵੇਂ ਜਿਵੇਂ ਮਤਲਬ ਇਹਦੇ ਵਧੀ ਗਏ ਆ ਰੇਟ, ਪ੍ਰਾਈਜ਼, ਹਰ ਚੀਜ਼ ਪ੍ਰਾਪਰਟੀਆਂ ਦੇ, ਹਰ ਚੀਜ਼ ਦੇ, ਮਤਲਬ ਗਰੋ ਬਹੁਤ ਹੋ ਰਿਹਾ ਟਾਊਨ ਇਹ। ਤੇ ਸਰਫਰ ਪੈਰਾਡਾਈਜ਼ ਉਹਦੇ ਕਰਕੇ ਇਹਨੂੰ ਤਾਂ ਗੋਲਡ ਕੋਸਟ ਕਹਿੰਦੇ ਆ। ਇਹ ਆ ਗਏ ਆਪਾਂ ਟਵੀਡ ਹੈਡਸ। ਉਹ ਸਾਰਾ ਉੱਪਰ ਡਾਇਰੈਕਸ਼ਨਾਂ ਲਿਖੀਆਂ ਵਾ ਤੇ ਆਹ ਇੱਥੋਂ ਦਾ ਵਿਊ ਆ। ਟਵੀਡ ਹੈਡਸ ਬਹੁਤ ਸੋਹਣੀ ਜਗ੍ਹਾ, ਕੋਈ ਸ਼ੱਕ ਨਹੀਂ ਵੀ। ਹਵਾ ਬਾਹਲੀ ਤੇਜ਼ ਚੱਲਦੀ ਆ। ਆਹ ਥੱਲੇ ਪਿਕਨਿਕ ਮਨਾਈ ਜਾਂਦੇ ਆ। ਬਹੁਤ ਸੋਹਣੀ ਜਗ੍ਹਾ, ਕੋਈ ਸ਼ੱਕ ਨਹੀਂ ਇਹਦੇ ਵਿੱਚ। 1936 ਤੋਂ 1939 ਦੇ ਵਿੱਚ ਇੱਥੇ ਕੋਈ ਸ਼ਿਪ ਜਿਹੜੇ ਡੁੱਬੇ ਆ, ਉਹਦੇ ਲਿਖ ਕੇ ਵੀ ਲਾਇਆ ਸੀ ਉਹਨਾਂ ਨੇ ਬੋਰਡ ਉਹਨਾਂ ਦੀ ਯਾਦਗਾਰ ਦੇ ਵਿੱਚ। ਤੇ ਆਹ ਵਿਊ ਵੇਖ ਲਓ ਤੁਸੀਂ ਆਪ ਹੀ। ਉਹ ਉੱਪਰ ਉਹਨਾਂ ਨੇ ਜਿਹੜੀਆਂ ਡਾਇਰੈਕਸ਼ਨਾਂ ਲਾਈਆਂ ਸਾਰੀਆਂ, ਨਾਰਥ ਈਸਟ ਕਿੱਧਰ ਨੂੰ ਆ। ਆਹ ਸਾਰਾ ਵਿਊ ਆ। ਨੋ ਡਰੋਨ ਜ਼ੋਨ, ਡਰੋਨ ਦੇ ਸ਼ਾਟ ਨਹੀਂ ਲੈ ਸਕਦੇ ਇੱਥੋਂ। ਤੇ ਪਾਣੀ ਕਿੰਨਾ ਸਾਫ ਆ, ਥੱਲੇ ਤੱਕ ਦਿਖਦਾ ਕੰਢੇ ਕੰਢੇ ਤੋਂ। ਸ਼ਾਨਦਾਰ ਐਨ ਗੱਲਬਾਤ ਆ ਪੂਰੀ। ਆ ਦੂਰਬੀਨਾਂ ਹਰੇਕ ਪਬਲਿਕ ਪਲੇਸ ਤੇ ਇਹਨਾਂ ਨੇ ਲਾਈਆਂ ਹੁੰਦੀਆਂ ਇੱਧਰ। ਧੁੱਪ 'ਚ ਬਾਹਲਾ ਨਜ਼ਾਰਾ ਆਉਂਦਾ, ਧੁੱਪ ਵਾਲੀ ਗੱਲਬਾਤ। ਉਹ ਸਾਹਮਣੇ ਗੋਲਡ ਕੋਸਟ ਜਿਹੜੀ ਦਿਖਦੀ, ਉਹ ਬਿਲਡਿੰਗਾਂ 'ਚ ਜਾ ਕੇ ਜੇ ਵੀਡੀਓ 'ਚ ਦਿਖਦੀਆਂ ਨੇ, ਉਹ ਉੱਪਰ ਇੱਕ ਉਹ ਸਾਹਮਣੇ ਸੂਆ ਜਿਹਾ ਤਾਂਹ ਨੂੰ ਨਿਕਲਿਆ ਹੋਇਆ ਬਾਹਰ, ਉਹ ਆ ਗੋਲਡ ਕੋਸਟ ਸਾਹਮਣੇ। ਘੰਟਾ ਡੇਢ ਘੰਟਾ ਗੱਡੀ ਡਰਾਈਵ ਕਰਕੇ ਆਪਾਂ ਇੱਧਰਲੇ ਪਾਸੇ ਆਏ ਟਵੀਡ ਹੈਡਸ। ਉਧਰੋਂ ਇਹ ਵੇਖਿਆ ਤੇ ਇੱਧਰੋਂ ਆਪਾਂ ਗੋਲਡ ਕੋਸਟ ਵੇਖੀ ਜਾਂਦੇ ਹਾਂ। ਉਹ ਸਾਹਮਣੇ ਆ ਗੋਲਡ ਕੋਸਟ, ਇੱਧਰਲੇ ਪਾਸੇ ਨਿਊਜ਼ੀਲੈਂਡ ਆ ਜੇ ਅੱਗੇ ਜਾਈ ਜਾਈਏ ਈਸਟ ਵਾਲੇ ਪਾਸੇ, ਤੇ ਉਹ ਉੱਪਰ ਇੱਧਰ ਗੋਲਡ ਕੋਸਟ। ਵੇਖਦੇ ਅੱਗੇ ਹੋਰ ਕੀ ਕੀ ਵੇਖਣ ਵਾਲਾ ਇੱਥੇ। ਆਹ ਨੇੜਿਓਂ ਹੁਣ ਜਿਹੜਾ ਦੂਰੋਂ ਦੇਖਦੇ ਸੀ ਈਸਟ ਵਾਲਾ, ਇੱਧਰਲੇ ਪਾਸੇ ਈਸਟ, ਨਾਰਥ, ਸਾਊਥ ਤੇ ਉੱਧਰਲੇ ਪਾਸੇ ਵੈਸਟ। ਤੇ ਸਾਰਾ ਬਣਾਇਆ ਇਹਨਾਂ ਨੇ ਹੁਣ ਬਾਈ ਉਹਨਾਂ ਦੱਸਿਆ ਥੋੜ੍ਹੇ ਸਾਲ ਹੀ ਹੋਏ ਬਣਾਏ ਨੂੰ ਨਵੇਂ ਨੂੰ। ਕੈਮਰੇ।
ਅਤੀ ਸੁੰਦਰ। ਆ ਥੱਲੇ ਕੈਫੇ ਕੂਫੇ ਬਣਾਇਆ ਬਹਿਣ ਨੂੰ। ਉਹ ਦੋ ਘਰ ਜੇ ਵੇਖੇ ਵੀ ਬੜੇ ਵੱਖਰੇ ਜਿਹੇ ਆ। ਉਹ ਸਾਹਮਣੇ ਅਪਾਰਟਮੈਂਟ ਆ ਕੀ ਆ, ਉਹ ਦੋ ਇੱਥੇ ਕਿਤੇ ਦਿਖਦੇ ਹੋਣਗੇ ਤੁਹਾਨੂੰ, ਬੜੇ ਵੱਖਰੇ ਜਿਹੇ ਤਰੀਕੇ ਦੇ ਬਣਾਏ ਆ ਇਹ। ਤੇ ਆਹ ਸਿਟੀ ਵਾਲਾ ਪਾਸਾ ਟਵੀਡ ਹੈਡਸ, ਆਹ ਵੀ ਬੜਾ ਮਹਿੰਗਾ ਜਲਸਾ ਹੋਣਾ ਬਿਲਡਿੰਗ 'ਚ ਰਹਿਣ ਵਾਲਾ। ਇਹ ਹੈ ਟਵੀਡ ਹੈਡਸ। ਤੇ ਇੱਧਰਲੀ ਪਾਰਕਿੰਗ 'ਚ ਚੱਲਦੇ ਆ, ਅੱਗੇ ਵੇਖਦੇ ਆ। ਆਹ ਬੜੀ ਫੇਮਸ ਜਗ੍ਹਾ ਤੇ ਆ ਗਏ ਆਪਾਂ, ਮਾਊਂਟ ਟੈਂਬਰਿਨ। ਵਿਊ ਬਹੁਤ ਸੋਹਣਾ ਇੱਥੋਂ ਦਾ। ਆਵੇ ਲੋਕੀ ਇੱਥੇ ਪਿਕਨਿਕ ਮਨਾਉਂਦੇ ਬਹਿ ਕੇ, ਸਾਰਾ ਦਿਨ ਆਵੇ ਇੰਜੋਏ ਕਰਦੇ ਆ। ਆਹ ਬਹੁਤ ਸੋਹਣਾ ਵਿਊ ਆ, ਕਿਆ ਬਾਤ ਆ, ਵਾਕਈ ਹੈ ਵਰਥ ਹੈ ਬਈ ਲੋਕਾਂ ਦੇ, ਐਵੇਂ ਨਹੀਂ ਇੱਥੇ ਲੋਕੀ ਆ ਕੇ ਬਹਿੰਦੇ। ਪਾਰਕਿੰਗ ਵੀ ਫੁੱਲ ਭਰੀ ਪਈ ਇੱਧਰ। ਇੱਕ ਗੱਲ ਨੋਟ ਕੀਤੀ, ਲੋਕੀ ਇੱਥੇ ਇੰਨਾ ਵੇਖਣ ਆਉਂਦੇ ਆ, ਸਾਰਾ ਨਿਊਜ਼ੀਲੈਂਡ ਹੀ ਆ। ਜਿਵੇਂ ਜੇ ਨਿਊਜ਼ੀਲੈਂਡ ਵੇਖਣਾ ਹੋਵੇ ਤੇ ਆਹ ਚੀਜ਼ ਆ, ਸਾਰਾ ਇਦਾਂ ਦਾ ਹੀ ਆ। ਵਿਊ ਭਰੇ ਆ, ਹਰੇ ਵਾਹੀ ਆ ਤੇ ਪਹਾੜ, ਸਾਰਾ ਨਿਊਜ਼ੀਲੈਂਡ ਇਦਾਂ ਦਾ। ਹਾਂਜੀ, ਇਹ ਸੀ ਅੱਜ ਦੀ ਵੀਡੀਓ ਜਿਹੜਾ ਤੁਹਾਨੂੰ ਵਿਖਾਇਆ ਆਸਟ੍ਰੇਲੀਆ ਦਾ। ਵੀਡੀਓ ਬਹੁਤ ਸੋਹਣੀਆਂ ਆਉਣ ਵਾਲੀਆਂ ਅੱਗੇ ਦੀ ਅੱਗੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਬਹੁਤ ਸੋਹਣੀ ਅੱਗੇ ਵੀਡੀਓ ਹੋਣ ਵਾਲੀਆਂ ਵਾ। ਤੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।